ਸੋ ਆਪਾਂ ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ ਐਲੀਮੈਂਟਰੀ ਸਕੂਲ ਦੇ ਉਦਘਾਟਨ ਦੇ ਮੌਕੇ ਪਹੁੰਚੇ ਆ। ਮੀਰੀ ਪੀਰੀ ਸੁਸਾਇਟੀ ਫਰੈਜ਼ਨੋ ਵਾਲਿਆਂ ਨੇ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਲੰਗਰ ਵੀ ਲਾਇਆ। ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਬਲਿਹਾਰ ਸਿੰਘ ਨਾਗਰਾ ਜੀ।
ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਖੁਸ਼ੀ ਦੇ
ਬਹੁਤ ਸੋਹਣਾ ਲੱਗਦਾ ਜੀ, ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਸੋਹਣਾ ਲੱਗਦਾ, ਬਹੁਤ ਸੰਗਤ ਵੱਧ ਚੜ੍ਹ ਕੇ ਆਈ ਹੈ ਜੀ, ਵਧੀਆ ਲੱਗਦਾ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਚੜ੍ਹਦੀ ਕਲਾ ਮਾਈ ਕਿਰਪਾ ਨਾਲ, ਬੜੇ ਸਾਰੇ ਸੰਯੋਗ ਦੇ ਨਾਲ ਜਿਹੜੇ ਸਿੰਘ ਨੇ ਆਪਣੀ ਕਿਰਤ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨੂੰ ਯਾਦ ਰੱਖਣਾ ਆਪਣਾ ਫਰਜ਼ ਬਣਦਾ। ਗਾਂਹ ਆਪਣੇ ਆਉਣ ਵਾਲੀ ਬੱਚੇ ਵੀ ਯਾਦ ਕਰਨਗੇ ਜਾਂ ਕਿ ਦੁਨੀਆ ਰਹਿਣੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਬਹੁਤ ਵਧੀਆ ਲੱਗਿਆ, ਜਿੰਨਾ ਵੀ ਹੈਗਾ ਬਹੁਤ ਸੋਹਣਾ ਕੀਤਾ ਮੁੰਡਿਆਂ ਨੇ, ਜਿੰਨਾ ਵੀ ਹੱਥ ਪਾਇਆ ਬਹੁਤ ਵਧੀਆ, ਬਸ ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਅੱਜ ਦੇ?
ਬਹੁਤ ਵਧੀਆ ਜੀ, ਠੀਕ ਲੱਗਿਆ।
ਵਧੀਆ।
ਹਾਂਜੀ।
ਸੋ ਤੁਸੀਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਲੰਗਰ ਵੀ ਲਾਇਆ ਹੈ?
ਹਾਂਜੀ, ਮੀਰੀ ਪੀਰੀ ਸੁਸਾਇਟੀ ਵੱਲੋਂ।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਕਰੀਆ ਜੀ।
ਹਾਂਜੀ, ਵਧਾਈਆਂ ਜੀ।
ਸੋ ਬਹੁਤ ਬਹੁਤ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਸ ਤਰੀਕੇ ਦੇ ਨਾਲ ਜਿਹੜੀ ਆ ਵਿਸ਼ੇਸ਼ ਤੌਰ ਦੇ ਉੱਤੇ ਮੀਰੀ ਪੀਰੀ ਸੁਸਾਇਟੀ ਵਾਲਿਆਂ ਨੇ ਜਿਹੜੀ ਆ ਇਸ ਤਰੀਕੇ ਦੇ ਨਾਲ ਸੇਵਾ ਕੀਤੀ ਆ। ਸੋ ਬੜੇ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਸੰਗਤਾਂ ਦਾ ਠਾਠਾਂ ਮਾਰਦਾ ਜਿਹੜਾ ਇਕੱਠ ਆ ਉਹ ਇੱਥੇ ਪਹੁੰਚਿਆ ਹੋਇਆ ਆ ਤੇ ਚਾਹ ਪਾਣੀ ਦਾ, ਚਾਹ ਪਕੌੜਿਆਂ ਦਾ ਲੰਗਰ ਜਿਹੜਾ ਇਹਨਾਂ ਨੇ ਵਿਸ਼ੇਸ਼ ਤੌਰ ਤੇ ਲਾਇਆ ਹੋਇਆ।